ਮਾਤਾ ਜੀ, ਕੀ ਹੋਇਆ?
ਆਹ ਦੇ ਕਿੱਡੇ ਕਿੱਡੇ ਗੋਲੇ ਪੈ ਰਹੇ ਪਟਕ ਪਟਕ।
ਚੱਕ ਚੱਕ ਕੇ ਮਾਰੀ ਇਹ।
ਕਿਹਨੇ ਮਾਰਿਆ?
ਪੋਤਿਆਂ ਨੂੰ।
ਨਹੁੰ ਨੇ ਵੀ ਮਾਰੀ ਔਰ ਮੁੰਡਿਆਂ ਦੀ ਮਾਂ ਨੇ ਮਾਰੀ, ਮੁੰਡਿਆਂ ਨੇ ਦੋਵਾਂ ਨੇ ਮਾਰੇ ਆ।
ਨੌ ਨੇ ਵੀ ਦੋ ਮੁੰਡਿਆਂ ਨੂੰ ਮਾਰ, ਦੋ ਦੋਏ ਮੁੰਡੇ, ਉਹਦੀ ਮਾਂ,
ਦੋ ਦੇ ਨਾਲ ਦੋ
ਪੁੱਤ ਪੁੱਤ ਨੇ ਬਚਾਇਆ ਨਹੀਂ?
ਇੱਕ ਤਾਈ।
ਦੋ ਦੋਸਤ ਸੀਗੇ।
ਪੁੱਤ ਤਾਂ ਲੰਗੜਾ ਹੋਇਆ ਫੜਿਆ, ਉਹ ਤਾਂ ਉੱਪਰੇ ਸੀਗਾ, ਉਹ ਨਹੀਂ ਆਇਆ, ਉਹ ਥੱਲੇ ਨਹੀਂ ਆਇਆ।
ਆਹ, ਉਹ ਡਰਦਾ, ਉਹਨੂੰ ਡਰਾਉਂਦੇ ਆ, ਉਹਨੂੰ ਵੀ ਡਰਾਉਂਦੇ ਆ, ਉਹਨੂੰ ਵੀ ਡਰਾਉਂਦੇ ਆ।
ਉਹਨੂੰ ਡਰਾਉਂਦੇ ਆ, ਉਹਨੂੰ ਡਰਾ ਦਿੰਦੇ ਦੋਨੋਂ ਵੀ। ਕਹਿੰਦੇ ਜਿੱਥੇ ਮਰਜ਼ੀ ਭੱਜ ਲੈ, ਕਹਿੰਦੇ ਚੌਂਕ ਚਾਹੇ ਚਾਹੇ ਕਮਿਸ਼ਨਰ ਕੇ ਚੱਲ ਜਾ, ਜਿੱਥੇ ਮੈਂ ਤੂੰ ਕਚਹਿਰੀ ਵੜ ਕੇ ਦਿਖਾ ਤੈਨੂੰ ਫਲਾਨਾ।
ਉਹ ਉਹ ਪਾਗਲ ਬਣਾਇਆ ਪਿਆ, ਗੁੰਡਾ ਬਣਾਇਆ ਪਿਆ, ਮੂੰਹ ਸੀ ਦੇਵਾਂਗੇ ਤੇਰਾ।
ਅੱਜ ਵੀ ਕਹਿੰਦੇ ਸੀਗੇ। ਮੇਰਾ ਵੱਡਾ ਪੋਤਾ ਹੈ, ਉਹ ਥੋੜ੍ਹਾ ਬਹੁਤਾ ਹੈ।
ਡਰ ਲੱਗਦਾ ਵਾ? ਡਰ ਲੱਗਦਾ ਵਾ?
ਡਰ ਤਾਂ ਲੱਗਦਾ ਹੀ ਹੈ, ਉਹ ਸਾਨੂੰ ਮਾਰਨ ਦਾ ਖਤਰਾ। ਉਹ ਕਹਿੰਦੇ ਸਿਰਹਾਣਾ ਦੇ ਕੇ ਮਾਰਾਂਗੇ। ਦਰਵਾਜ਼ੇ ਵੀ ਤੋੜੇ ਪਏ, ਚੱਲ ਕੇ ਦੇਖ ਲਓ ਜੇ ਝੂਠ ਬੋਲਦੀ ਹੋਵਾਂ। ਜਾਲੀ ਵਾਲੇ ਦਰਵਾਜ਼ੇ ਤੋੜਤੇ ਸਾਰੇ। ਮੈਂ ਰੱਸੀਆਂ ਬੰਨ੍ਹ ਬੰਨ੍ਹ ਸੌਂਦੀ ਹਾਂ ਰਾਤ ਨੂੰ। ਮੈਂ ਤਾਂ ਸੌਂਦੀ ਨਹੀਂ, ਇਹਨਾਂ ਮਾੜੀ ਮੋਟੀ ਅੱਖ ਲੱਗ ਜੇ ਡਰਦੀ।
ਕੋਈ ਆਂਢੀ ਗੁਆਂਢੀ ਵੀ ਨਾ ਸਕੇ ਜਾਂ ਹੋਰ ਵੀ।
ਆਂਢੀ ਗੁਆਂਢੀ ਨੇ ਨਹੀਂ ਵੜਨ ਦਿੰਦੇ, ਕੁੰਡੇ ਲਾ ਲਏ। ਅੱਜ ਵੀ ਕੁੰਡੇ ਲਗਾ ਲਈਏ ਦੋਨੋਂ ਪਾਸੇ, ਦੋ ਦੋ ਗਲੀਆਂ ਮਕਾਨ, ਉਧਰ ਵੀ ਕੁੰਡੇ ਵੜਨ ਨਹੀਂ ਦਿੱਤੇ ਅੰਦਰ ਕੋ ਹੈ।
ਰੋਟੀ ਰੋਟੀ ਕਿੱਦਾਂ ਖਾਂਦੇ ਹੋ?
ਰੋਟੀ ਵਿੱਚ ਇੱਕ ਪੰਦਰਾਂ ਸੌ ਪੈਨਸ਼ਨ ਮਿਲਦੀ ਹੈ।
ਸਰਕਾਰੀ?
ਹਾਂਜੀ, ਤੂੰ ਮੇਰੇ ਹੱਥ ਘੁੰਮਣੇ। ਤੇ ਉਹ ਉਹ ਵੱਡਾ ਪੋਤਾ ਜਿਹੜਾ, ਜਿਹਦਾ ਪਾਪਾ ਦੀ ਡੈਥ, ਉਹ ਤਾਂ ਜੇ ਉਹ ਦਵਾਈ ਦਵਾਈ ਅੱਜ ਵੀ ਉਹਨੂੰ ਇਹ ਦਵਾਈ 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 ਤੇ ਪੰਦਰਾਂ ਹਜ਼ਾਰ, ਦਸ ਬਾਰਾਂ ਹਜ਼ਾਰ ਅੱਜ ਲਾਇਆ ਇਹਦੇ ਉੱਤੇ।
ਉਹ ਥੋੜ੍ਹਾ ਬਹੁਤਾ ਮਦਦ ਕਰਦਾ ਦਵਾਈ ਦੀ, ਦਾਰੂ ਦੀ, ਹੋਰ ਚੀਜ਼ ਦੀ। ਪੰਦਰਾਂ ਹਜ਼ਾਰ ਰੁਪਏ, ਬਾਰਾਂ ਹਜ਼ਾਰ ਰੁਪਏ ਲਾਇਆ ਇਹਨੇ।
ਕਹਿੰਦਾ ਤੇਰੇ ਉੱਤੇ ਸੂਈ ਹੈ, ਕਹਿੰਦਾ ਹੁਣ ਤੂੰ ਜਿੱਥੇ ਮਰਜ਼ੀ ਚੱਲ। ਮੁੰਡਾ ਨੂੰ ਡਰਾਉਂਦੇ ਆ, ਉਹਦੀ ਮਾਂ ਨੂੰ ਵੀ ਡਰਾਉਂਦੇ ਆ।
ਰੋਣਾ ਆਉਂਦਾ ਵਾ?
ਹੈਂ?
ਰੋਣਾ ਆਉਂਦਾ ਵਾ ਤੁਹਾਨੂੰ?
ਕਿਹਨੂੰ?
ਅਫਸੋਸ ਹੁੰਦਾ ਵਾ ਕਿ
ਜੇ ਸੱਟ ਲੱਗੂਗੀ ਤਾਂ ਰੋਣਾ ਨਹੀਂ ਆਊਗਾ? ਮੇਰੇ ਵਾਲ ਫੜ ਫੜ ਕੇ ਤਾਂ ਚਾਰ ਵਾਰ ਪਾੜ ਤੇ ਵਾਲ ਵੀ ਪਟਕ ਪਟਕ ਕੇ ਮਾਰੇ। ਮਹਾਮਾਈ ਦੀ ਕਸਮ ਲੱਗੇ ਸੱਦਿਆ ਮੈਨੂੰ, ਮੈਂ ਝੂਠ ਨਹੀਂ ਬੋਲਦੀ।
ਪਤਾ ਨਹੀਂ ਕਿੱਦਾਂ ਬਚ ਗਈ ਇਹ, ਉਮੀਦ ਨਹੀਂ ਸੀ ਬਚਣ ਦੀ ਹੁਣ।
ਇਹ ਜਲ ਤੋਂ ਵੱਡਾ ਕੋਈ ਦੇਵਤਾ ਨਹੀਂ ਹੁੰਦਾ। ਇਹਦੀ ਜਲ ਦੀ ਕਸਮ ਲੱਗਿਆ ਸੀ, ਦੋਨੋਂ ਪਟਕ ਪਟਕ ਕੇ ਮਾਰੇ ਉਹਨਾਂ ਨੇ।
ਚੱਕ ਚੱਕ ਕੇ ਮਾਰੇ।
ਕੋਈ ਨਹੀਂ ਕਿਸੇ ਨੂੰ ਆਉਣ ਨਹੀਂ ਦਿੰਦੇ, ਕਿਸੇ ਦੀ ਸੁਣਾਈ ਨਹੀਂ ਦੇ।
ਮੈਂ ਬੈ ਮੰਜੇ 'ਤੇ ਬੈਠਿਆ ਸੀਗਾ, ਮੰਜਾ ਮੰਜਾ ਚੱਕ ਕੇ ਉਲਟਾ ਕੇ ਮਾਰਿਆ ਮੇਰਾ ਮੰਜਾ।
ਮੱਝਾਂ ਉਲਟਦੀ ਅੱਜ ਕਾਬੂ ਮੰਜੇ ਹਾਂ ਨਹੀਂ, ਮੇਰੇ ਜਿਹਨੇ ਸਿਰ 'ਚ ਵੀ ਦੋ ਹੱਥੜਾ ਮਾਰੀਆਂ ਉਹਨਾਂ ਨੂੰ, ਦੋਨੋਂ ਭਾਈਆਂ ਨੂੰ। ਉਹਦੀ ਮਾਂ ਪਾਲ ਪਕੜ ਕੇ ਬਣਾਈ, ਇਤਨੀ ਦੂਰ ਘੜੀਸ ਕੇ ਲੈ ਗਈ, ਰੰਡੀ ਰੰਡੀ ਕਰਦੇ। ਹੁਣ ਜੇ
ਕਿੰਨੇ ਆਸਾਂ ਨਾਲ ਪਾਲਿਆ ਸੀ ਪੁੱਤ ਨੂੰ, ਉਹ ਵੀ ਨਹੀਂ ਬਚਾਉਂਦਾ।
ਮੈਂ ਕਹਿੰਦੀ ਪਈ ਉਹਦੀ ਉਹ ਉਹਨੂੰ ਚੱਲ
ਉਹ ਗੂੰਗਾ ਬਣਾਇਆ ਪਿਆ ਜੀ, ਉਹ ਡਰਦਾ, ਡਰਾਉਂਦੇ ਉਹਨੂੰ।
ਉਹਨੂੰ ਵੀ ਡਰਾ।
ਵੱਡਾ ਤਾਇਆ, ਉਹਨੂੰ ਵੀ ਡਰਾਉਂਦੇ, ਉਹਦੇ ਪਰਿਵਾਰ ਨੂੰ ਵੀ ਡਰਾ ਰਹੇ ਆ।
ਹਾਂ, ਉਹਦੇ ਮੁੰਡੇ ਵੀ ਨੀ ਬੋਲ।
ਉਹ ਵੀ ਨਹੀਂ ਬੋਲ ਸਕਦੇ, ਉਹ ਸ਼ਰੀਫ ਬੱਚੇ ਆ।
ਹੁਣ ਇੱਥੇ ਆਏ ਹੋ?
ਹਾਂ,
ਹਾਂਜੀ,
ਕੁੱਟਿਆ ਅੱਜ ਵੀ?
ਅੱਜ ਇਹ ਤਾਂ ਕੁੱਟਿਆ ਹੀ ਉਹਦੇ ਨਾਲ।
ਅੱਜ ਤਾਂ ਜਾਨ ਕੱਢੀ ਪਈ ਹੈ ਦੇਖੋ।
ਆਹ ਦੇਖ
ਤੁਹਾਨੂੰ ਵੀ?
ਮੈਨੂੰ ਵੀ ਕੁੱਟਿਆ, ਮੇਰਾ ਮੰਜਾ ਚੱਕ ਚੱਕ ਕੇ ਮਾਰਿਆ, ਇਹਦਾ ਮਾਰਿਆ।
ਇਹਨਾਂ ਨੇ ਵੀ ਆਹ ਦੀ ਆ ਦੇ ਦੇ ਬਾਹਾਂ ਦੇ ਸਾਰੀ ਛਿੱਲੀ ਪਈ ਆ ਦੇ।
ਆਹ ਦੇਖੋ।